ਇਲੈਕਸ਼ਨ ਹੋਇਆ ਹੈ, ਰਿਜ਼ਲਟ ਹਾਰ ਗਏ ਹੋ ਕਿਉਂ? ਤੁਹਾਡੀ ਕਾਂਗਰਸ ਦੀ ਸੀਟ ਇਸ ਕਰਕੇ ਹਾਰੀ ਕਿਉਂਕਿ ਤੁਹਾਡੇ 'ਚ ਏਕਤਾ ਨਹੀਂ ਸੀ, ਦੋ ਧੜੇ ਬਣੇ ਹੋਏ ਸੀ, ਇਸ ਗੱਲ ਨੂੰ ਮੰਨਦੇ ਹੋ? ਤੇ ਰਾਜਾ ਵੜਿੰਗ ਜੀ ਵੀ ਆਏ ਨੇ, ਹੋਰ ਵੱਡੇ ਲੀਡਰ ਆਏ ਨੇ, ਤਾਂ ਵੀ ਆਸ਼ੂ ਜੀ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਨਹੀਂ ਸੀਗੇ।
ਇਹ ਇਹਦੇ ਵਿੱਚ ਕੋਈ ਇਹ ਨਹੀਂ ਸੀ ਵੀ ਕੋਈ ਅੰਦਰ ਸੋਚ ਦੇ ਵਿੱਚ ਫਰਕ ਹੈ। ਜਿਹੜੀ ਵੋਟ ਹੈ ਤੁਹਾਡੀ ਇੱਕ ਮਤਦਾਨ, ਪਰ ਅੱਜ ਮਤ ਦਾ ਦਾਨ ਨਹੀਂ, ਅੱਜ ਤਾਂ
ਕਿਉਂਕਿ ਤੁਸੀਂ ਮੇਰੀ ਗੱਲ ਸੁਣੋ, ਤੁਹਾਡੇ ਤੋਂ ਬਾਅਦ ਚ ਕਾਂਗਰਸੀ ਆਏ ਨੇ ਜਿਹੜੇ ਐਮਐਲਏ ਵੀ ਬਣ ਗਏ।
ਇਹ ਤਾਂ ਤੁਸੀਂ ਮੇਰੀ ਗੱਲ ਸੁਣੋ,
ਤੁਹਾਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ ਜਦਕਿ ਤੁਸੀਂ ਇੰਨੀ ਮਿਹਨਤ ਕੀਤੀ ਕਾਂਗਰਸ ਲਈ?
ਮੈਂ ਤਾਂ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ। ਦੋਸਤੋ, ਲੁਧਿਆਣਾ ਵੈਸਟ ਦੀ ਗੱਲ ਕਰੀਏ, ਇਲੈਕਸ਼ਨ ਖਤਮ ਹੋਏ ਨੇ। ਇਲੈਕਸ਼ਨ ਖਤਮ ਹੋਣ ਤੋਂ ਬਾਅਦ ਇੱਕ ਇਨਸਾਨ ਜਿੱਤਿਆ ਤੇ ਬਾਕੀ ਪੰਦਰਾਂ ਚੋਂ ਸਾਰੇ ਹਾਰੇ ਨੇ। ਉਸ ਹਾਰ ਨੂੰ ਲੈ ਕੇ ਸਾਰੇ ਪਾਰਟੀ ਦੇ ਵੱਖ-ਵੱਖ ਲੋਕ ਮੰਥਨ ਕਰ ਰਹੇ ਨੇ, ਕੀ ਕਾਰਨ ਹੈ ਅਸੀਂ ਹਾਰੇ ਕਿਉਂ ਆ। ਉਸੇ ਲੜੀ ਦੇ ਤਹਿਤ ਅਸੀਂ ਗੱਲ ਕਰਾਂਗੇ ਅੱਜ ਕਾਂਗਰਸ ਪਾਰਟੀ ਦੀ। ਤੇ ਕਾਂਗਰਸ ਪਾਰਟੀ ਦੇ ਜਿਸ ਸ਼ਖਸ ਨਾਲ ਤੁਹਾਨੂੰ ਮਿਲਾ ਰਹੇ ਹਾਂ, ਉਹ ਬਹੁਤ ਕਾਂਗਰਸੀ ਪੁਰਾਣੇ ਲੀਡਰ ਨੇ। ਬਿਲਕੁਲ ਵੀ ਮੈਂ ਉਹ ਗੱਲ ਦੱਸ ਦਵਾਂ, ਅੱਤਵਾਦ ਦੇ ਟਾਈਮ ਵਿੱਚ ਉਹਨਾਂ ਨੇ ਗੋਲੀਆਂ ਵੀ ਖਾਧੀਆਂ ਹੋਈਆਂ ਨੇ। ਬਿਲਕੁਲ ਜੀ, ਇੱਥੇ ਜ਼ਿਲ੍ਹਾ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਕਾਂਗਰਸ ਲਈ ਉਹਨਾਂ ਨੇ ਬਹੁਤ ਕੰਮ ਕੀਤੇ ਨੇ। ਬਿਲਕੁਲ ਜੀ, ਕਿਸ਼ਨ ਕੁਮਾਰ ਬਾਬਾ ਜੀ, ਕੇ ਕੇ ਬਾਬਾ ਜੀ ਸਾਡੇ ਨਾਲ। ਸਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਇਲੈਕਸ਼ਨ ਹੋਇਆ ਹੈ, ਰਿਜ਼ਲਟ ਹਾਰ ਗਏ ਹੋ ਕਿਉਂ?
ਗੱਲ ਇਹ ਵੀ ਜਿੱਤ ਹਾਰ ਲੋਕਤੰਤਰ ਦੇ ਵਿੱਚ ਬਣੀ ਹੋਈ ਹੈ। ਇੱਕ ਨੇ ਜਿੱਤਣਾ ਹੁੰਦਾ ਹੈ, ਦੂਸਰਾ ਜਾਂ ਜੋ ਵੀ ਕੈਂਡੀਡੇਟ ਹੋਰ ਖੜ੍ਹਦੇ ਨੇ, ਹਾਰ ਹੁੰਦੀ ਹੈ। ਅਤੇ ਪਰ ਮੈਂ ਸਮਝਦਾ ਜਿਹੜੀ ਗੱਲ ਤੁਹਾਡੇ ਮਨ ਦੇ ਵਿੱਚ ਹੈ ਕਿ ਅੱਜ ਜਿਹੜਾ ਦੇਸ਼ ਦੇ ਲੋਕਤੰਤਰ ਦਾ ਸਤਿਕਾਰ ਹੋਣਾ ਚਾਹੀਦਾ, ਜਿਹੜੀਆਂ ਉਹ ਕਦਰਾਂ ਕੀਮਤਾਂ ਉਹ ਅੱਜ ਖਤਮ ਹੁੰਦੀਆਂ ਜਾ ਰਹੀਆਂ। ਅੱਜ ਸਾਡੇ ਨੇਤਾ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਜਿਹੜਾ ਉਹਦਾ ਹਿਰਦਾ ਬੜਾ ਵਿਸ਼ਾਲ ਹੋਣਾ ਚਾਹੀਦਾ। ਛੋਟੀਆਂ ਗੱਲਾਂ ਨੂੰ ਇਗਨੋਰ ਕਰਕੇ ਅਤੇ ਬਹੁਤ ਵੱਡੇ ਹਿਰਦੇ ਨਾਲ ਉਹਨੂੰ ਵਿਚਰਨਾ ਚਾਹੀਦਾ ਅਤੇ ਕਹਿਣੀ ਅਤੇ ਕਰਨੀ ਦਾ ਪੂਰਾ ਹੋਵੇ, ਉਹਦੇ ਅੰਦਰ ਇੱਕ ਵੱਖਰਾ ਸਹਿਜ ਹੋਵੇ, ਸ਼ਾਂਤੀ ਹੋਵੇ ਅਤੇ ਉਹਦੇ ਜਿਹੜੇ ਵਜਨਾਂ ਸ਼ਬਦਾਂ ਦਾ ਵਜ਼ਨ ਹੋਵੇ। ਅਤੇ ਮੈਂ ਸਮਝਦਾ ਜਿਹੜੀ ਅੱਗੇ ਸਾਦਗੀ ਸੀ, ਸੱਚਾਈ ਸੀ, ਸਹਿਣਸ਼ੀਲਤਾ ਸੀ, ਅਤੇ ਅੱਜ ਜੇ ਉਹ ਪੁਰਾਣੇ ਨੇਤਾਵਾਂ ਦੀ ਗੱਲ ਕਰੀਏ ਅਸੀਂ, ਜਿਹੜੇ ਜਿਹੜੇ ਲੋਕਾਂ ਨੇ ਮੈਂ ਸਮਝਦਾ ਬੜੀਆਂ ਵੱਡੀਆਂ ਦੇਣਾਂ ਦਿੱਤੀਆਂ ਨੇ, ਅੱਜ ਅਸੀਂ ਉਹਨਾਂ ਉਹ ਉਹ ਅਸੂਲਾਂ ਨੂੰ ਮਹਾਤਮਾ ਗਾਂਧੀ ਨੇ ਜਦ ਉਹ ਇੱਕ ਘਰ ਦੇ ਵਿੱਚ ਗਏ ਤਾਂ ਉੱਥੇ ਉਹਨਾਂ ਨੇ ਕਿਹਾ ਮੈਂ ਸਾਰੇ ਪਰਿਵਾਰ ਨੂੰ ਮਿਲਣਾ ਚਾਹੁੰਦਾ। ਤਾਂ ਇਹ ਸੀ ਕਿ ਪਰਿਵਾਰ ਦੇ ਸਾਰੇ ਮੈਂਬਰ ਨਹੀਂ ਸੀ ਆ ਰਹੇ, ਕਿਉਂਕਿ ਇਸ ਘਰ 'ਚ ਸਾੜੀ ਇੱਕ ਸੀ, ਜੇ ਨੂੰਹ ਆਉਂਦੀ ਸੀ ਤਾਂ ਜਿਹੜੀ ਸੱਸ ਅੰਦਰ ਬੈਠਦੀ ਸੀ, ਸੱਸ ਆਉਂਦੀ, ਤਾਂ ਉਹਨਾਂ ਨੇ ਉਹਨਾਂ ਦੇ ਪਰਿਵਾਰ ਦੇ ਹਾਲਾਤ ਦੇਖ ਕੇ ਕੋਟ ਪੈਂਟ ਉਤਾਰ ਕੇ ਉਹ ਲੰਗੋਟੀ ਲਾ ਲਈ।
ਇਹ ਇਹ ਆ ਜਿਹੜੇ ਤੁਸੀਂ ਇਹ ਦੇਖੋ ਦੇਸ਼ ਲਈ ਮਿਸਾਲਾਂ ਕਿ ਮੈਂ ਕਿਉਂ ਪਾਵਾਂ, ਅਤੇ ਅੱਜ ਦੇ ਨੇਤਾ ਕਿਵੇਂ ਸੂਟ ਬਦਲਦੇ ਹੈ, ਕਿਵੇਂ ਸੋਚ ਬਦਲਦੇ ਹੈ, ਕਿਵੇਂ ਸਮਾਂ ਬਦਲਦੇ ਹੈ।
ਨਹੀਂ, congress ਦੀ ਵੀ ਐਵੇਂ ਬਦਲਦੇ ਨੇ ਜਿਵੇਂ ਤੁਸੀਂ ਕਹਿ ਰਹੇ ਹੋ।
ਨਹੀਂ, ਮੈਂ ਇਕੱਲੇ congress ਦੀ ਨਹੀਂ ਗੱਲ ਕਰਦਾ, ਮੈਂ ਸਮੁੱਚੇ ਇੱਕ ਸਿਸਟਮ ਦੀ ਗੱਲ ਕਰਦਾ, ਜਿਹੜੇ ਪੋਲੀਟੀਕਲੀ ਜੋ ਇੱਕ ਸਿਸਟਮ ਦੇ ਵਿੱਚ ਨਿਘਾਰ ਆ ਗਿਆ ਸਾਡੇ।
ਨਹੀਂ, ਆਪਾਂ ਹਾਰ ਦਾ ਮੰਥਨ congress ਦਾ ਕਰ ਰਹੇ ਹਾਂ ਬਾਬਾ ਜੀ। ਤੁਸੀਂ congress ਨੂੰ, ਮੈਂ ਤੁਹਾਨੂੰ ਇੱਕ ਗੱਲ ਇਹ ਕਹਿ ਦੇਵਾਂ ਕਿ ਮੋਟੀ ਮੋਟੀ ਮੈਂ ਡਾਇਰੈਕਟ ਡਾਇਰੈਕਟ ਸਿੱਧੀ ਸਿੱਧੀ ਗੱਲ ਕਹਿੰਦਾ ਕਿ ਤੁਹਾਡੀ congress ਦੀ ਸੀਟ ਇਸ ਕਰਕੇ ਹਾਰੀ ਕਿਉਂਕਿ ਤੁਹਾਡੇ 'ਚ ਏਕਤਾ ਨਹੀਂ ਸੀ, ਦੋ ਧੜੇ ਬਣੇ ਹੋਏ ਸੀ। ਇਸ ਗੱਲ ਨੂੰ ਮੰਨਦੇ ਹੋ?
ਦੇਖੋ, ਗੱਲ ਇਹ ਆ, ਧੜੇਬਾਜ਼ੀ ਵਾਲੀ ਗੱਲ ਹੀ ਜਦ ਪਹਿਲੇ ਦਿਨ, ਕਿਉਂਕਿ ਜਿਸ ਦਿਨ ਤੁਸੀਂ ਪੇਪਰ ਫਾਈਲ ਕਰਦੇ ਹੋ ਉਸ ਦਿਨ ਤੋਂ ਸ਼ੁਰੂ ਹੁੰਦਾ ਕੰਮ, ਤਾਂ ਪੇਪਰ ਫਾਈਲ ਕਰਨ ਵਾਲੇ ਦਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੇ ਹਾਜ਼ਰ ਸੀ। ਉਹਨਾਂ ਦਿਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਅਮਰੀਕਾ ਗਏ ਹੋਏ ਸੀ ਅਤੇ ਉਹਨਾਂ ਨੇ ਪੇਪਰ ਫਾਈਲ ਕਰਾਏ। ਉਸ ਤੋਂ ਬਾਅਦ ਕਿਉਂਕਿ ਟੋਟਲ ਪੰਜਾਬ ਦੇ ਵਿੱਚ ਸੰਵਿਧਾਨ ਬਚਾਓ ਵੀ ਸਮਾਗਮ ਹੋ ਰਹੇ ਨੇ, ਜੋ ਸੈਂ ਸਾਡੀ ਹਾਈ ਕਮਾਂਡ ਦਾ ਹੁਕਮ ਹੈ, ਅਤੇ ਉਹਨਾਂ 'ਤੇ ਪਹਿਰਾ ਦਿੰਦੇ ਹੋਏ ਵੀ ਉਹ ਵੱਖ ਵੱਖ ਸਮਾਗਮਾਂ 'ਚ।
ਏਕਤਾ ਸੀਗੀ ਕਿ ਨਹੀਂ ਸੀ? ਕਿਉਂਕਿ ਕਿਤੇ ਨਾ ਕਿਤੇ
ਨਹੀਂ, ਇਹ ਨਹੀਂ, ਦੇਖੋ, ਇਹਦੇ ਵਿੱਚ ਕੋਈ ਫਰਕ ਨਹੀਂ ਹੈ, ਕੋਈ ਏਕਤਾ ਦੇ ਵਿੱਚ ਕਿਤੇ ਕੋਈ ਕਮੀ ਨਹੀਂ ਹੈ। ਇਹ ਠੀਕ ਹੈ, ਹਰ ਬੰਦੇ ਦੇ ਆਪੋ ਆਪਦੇ ਰੁਝੇਵੇਂ, ਸਾਡੇ ਨੇਤਾਵਾਂ ਦੇ ਰੁਝੇਵੇਂ ਕਿਸੇ ਦੇ ਕਿਤੇ ਨੇ, ਕਿਸੇ ਦੇ ਕਿਤੇ ਨੇ, ਅਤੇ ਜਦ ਕਿਸੇ ਨੂੰ ਬੁਲਾਇਆ, ਤੁਸੀਂ ਇਹ ਦੇਖੋ, ਇੱਥੇ ਮੈਂ ਨਹੀਂ ਸਮਝਦਾ ਕਿ ਥੋੜ੍ਹੇ ਨੇਤਾ ਸੀ, ਇੱਕੋ ਹੀ ਹਲਕੇ ਦੀ ਚੋਣ ਸੀ, ਇੱਕ ਸੌ ਸਤਾਰਾਂ ਹਲਕੇ ਨੇ, ਅਤੇ ਇੱਥੇ ਰਾਣਾ ਜੀ ਵੀ ਸੀ, ਇੱਥੇ ਉਹ ਹਾਕੀ ਵਾਲੇ ਸਾਡੇ ਕੈਪਟਨ ਸਾਹਿਬ ਉਹ ਵੀ ਸੀ ਇੱਥੇ।
ਇਹ ਦਿੱਲੀ ਤੋਂ ਜਦੋਂ ਤੁਹਾਡੀ ਤੁਹਾਡੀ ਮੈਡਮ ਆਈ ਸੀ ਪ੍ਰਵਕਤਾ, ਉਦੋਂ ਤਾਂ ਆਸ਼ੂ ਜੀ ਸੀਗੇ ਹੀ ਨਹੀਂ। ਦੂਸਰੀ ਗੱਲ, ਹੋਰ ਗੱਲ ਕਰ ਲਵਾਂ, ਜਦੋਂ ਤੁਸੀਂ ਵੀ ਆਏ ਹੋ ਤੇ ਰਾਜਾ ਵੜਿੰਗ ਜੀ ਵੀ ਆਏ ਨੇ, ਹੋਰ ਵੱਡੇ ਲੀਡਰ ਆਏ ਨੇ, ਤਾਂ ਵੀ ਆਸ਼ੂ ਜੀ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਨਹੀਂ ਸੀਗੇ। ਕਿਤੇ ਗੈਪ ਸੀਗਾ?
ਨਹੀਂ, ਮੇਰੀ ਗੱਲ ਸੁਣੋ, ਆਸ਼ੂ ਤਾਂ ਲਾੜਾ ਸੀ। ਲਾੜੇ ਦਾ ਜਿਹੜਾ ਇਲੈਕਸ਼ਨ ਦਾ ਲਾੜਾ ਹੁੰਦਾ, ਉਹਨੇ ਕਈ ਪਾਸੇ ਕੰਮ ਕਰਨਾ, ਉਹ ਕਿਤੇ ਮੀਟਿੰਗਾਂ ਕਰ ਰਿਹਾ, ਕਿਤੇ ਜਾ ਰਿਹਾ। ਜੇ ਜਾਂ ਤਾਂ ਕੋਈ ਆਸ਼ੂ ਕਿਤੇ ਇਹ ਤਾਂ ਨਹੀਂ ਵੀ ਸਾਹਮਣੇ ਸਾਡੇ ਲੁਕ ਕੇ ਬੈਠ ਗਿਆ। ਆਸ਼ੂ ਕੰਮ ਕਰ ਰਿਹਾ ਸੀ, ਆਸ਼ੂ ਲੋਕਾਂ 'ਚ ਵਿਚਰ ਰਿਹਾ ਸੀ, ਆਸ਼ੂ ਆਪਣੇ ਤੌਰ 'ਤੇ ਮੀਟਿੰਗਾਂ, ਕਿਉਂਕਿ ਇਹ
ਨਹੀਂ, ਆਸ਼ੂ ਜੀ ਨੇ ਕਹੀ ਕਿ ਜਦੋਂ ਰਾਜਾ ਵੜਿੰਗ ਜੀ ਉਹਨਾਂ ਦੇ ਘਰ ਗਏ, ਆਸ਼ੂ ਜੀ ਦੇ ਘਰ ਗਏ, ਉਦੋਂ ਉਹ ਆਸ਼ੂ ਜੀ ਉੱਥੇ ਨਹੀਂ ਆਏ। ਆਸ਼ੂ ਜੀ ਕਹਿੰਦੇ ਸੀ ਕਿ ਉਹ ਮੈਨੂੰ ਫੋਨ ਕਰ ਲੈਂਦੇ, ਮੈਂ ਕਿਤੇ ਪ੍ਰਚਾਰ ਕਰ ਰਿਹਾ ਸੀ, ਰਾਜਾ ਵੜਿੰਗ ਜੀ ਉੱਥੇ ਆ ਜਾਂਦੇ। ਕਿਤੇ ਨਾ ਕਿਤੇ ਇੱਕ ਗੱਲ ਕਹੀ ਕਿ ਰਾਜਾ ਵੜਿੰਗ ਜੀ ਨੇ ਸਿਰਫ ਉੱਥੇ ਫੋਟੋ ਖਿਚਵਾਈ ਹੈ, ਫੋਟੋ ਖਿਚਵਾ ਕੇ ਇਹ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਮੈਂ ਆਸ਼ੂ ਕੋਲ ਆਇਆ ਆ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਸੀ। ਅਸੀਂ ਵੀ ਉਹਦੇ ਵਿੱਚ ਸੀਗੇ, ਉਹਦੇ ਦਸ ਗਿਆਰਾਂ ਬੰਦੇ ਗਏ ਨੇ। ਜਦ ਉਹਨਾਂ ਦੇ ਘਰ ਗਏ ਆ, ਬਕਾਇਦਾ ਪਾਣੀ ਧਾਣੀ ਪੀ ਕੇ ਆਏ ਆ। ਉਹ ਜਵਾਹਰ ਕੈਂਪ ਦੇ ਵਿੱਚ ਬਿਜ਼ੀ ਸੀ। ਇਹਨਾਂ ਨੇ ਜਵਾਹਰ, ਉਹ ਤੁਸੀਂ ਮੇਰੀ ਗੱਲ, ਕੋਈ ਇਹ ਕੋਈ ਮਨਾਂ 'ਚ ਫਰਕ ਥੋੜ੍ਹਾ ਸੀ।
ਤੇ ਜਵਾਹਰ ਕੈਂਪ ਕਿੰਨੀ ਦੂਰ ਸੀ ਉਹਨਾਂ ਦੇ ਘਰ ਤੋਂ?
ਉਹਨਾਂ ਨੇ ਬੁੱਕੇ ਦਿੱਤੇ ਕਿ ਇਹ ਵਧਾਈ ਦੇਣ ਗਏ ਸੀ ਵੀ ਆਸ਼ੂ ਜੀ ਨੂੰ ਟਿਕਟ ਮਿਲੀ ਹੈ।
ਟਿਕਟ ਮਿਲੀ, ਉਹਨਾਂ ਨੇ ਵਧਾਈ ਦਿੱਤੀ। ਉਹਨਾਂ ਨੇ ਕਿਹਾ ਵੀ ਆਸ਼ੂ ਜੀ, ਉਹ ਕਹਿੰਦੇ ਜੀ ਉਹ ਬਿਜ਼ੀ ਨੇ ਮੀਟਿੰਗਾਂ ਦੇ ਵਿੱਚ, ਉਹ ਕਹਿੰਦੇ ਕੋਈ ਗੱਲ ਨਹੀਂ। ਆਥਣ
ਨਹੀਂ, ਫਿਰ ਤੁਸੀਂ ਚੱਲ ਜਾਂਦੇ ਜੋ ਹਰ ਕੈਂਪ ਜਾਂ ਰਾਜਾ ਵੜਿੰਗ ਚੱਲ ਜਾਂਦੇ।
ਨਹੀਂ, ਕੋਈ ਇਹ ਇਹਦੇ ਵਿੱਚ ਕੋਈ ਇਹ ਨਹੀਂ ਸੀ ਵੀ ਕੋਈ ਅੰਦਰ ਸੋਚ ਦੇ ਵਿੱਚ ਫਰਕ ਹੈ। ਜੇ ਤਾਂ ਸੋਚ 'ਚ ਫਰਕ ਹੋਵੇ ਤਾਂ ਫਾਰਮੈਲਿਟੀ ਕਰਦੇ।
ਨਹੀਂ, ਫਰਕ ਰਿਜ਼ਲਟ ਤੋਂ ਬਾਅਦ ਪਤਾ ਲੱਗਾ ਨਾ, ਜੋ ਗੈਪ ਜੋ ਤੁਹਾਡਾ ਰਿਹਾ ਹੈ ਉਹ ਹਾਰ ਦਾ ਕਾਰਨ ਬਣਿਆ ਕਿਤੇ ਨਾ ਕਿਤੇ। ਚਲੋ ਪਹਿਲੇ ਤਾਂ ਫਰਕ ਤੁਹਾਨੂੰ ਵੀ ਨਹੀਂ ਪਤਾ ਲੱਗਾ, ਉਹਨਾਂ ਨੂੰ ਵੀ ਪਤਾ ਲੱਗਾ, ਵਰਨਾ ਆਸ਼ੂ ਜੀ ਪ੍ਰਬਲ ਦਾਅਵੇਦਾਰ ਸੀ। ਰਿਜ਼ਲਟ ਤੋਂ ਬਾਅਦ ਫਿਰ ਰਿਜ਼ਲਟ ਕਿੱਥੇ ਆ ਗਿਆ, ਕੀ ਤੁਸੀਂ ਦੇਖ ਰਹੇ ਹੋ?
ਇਹ ਤਾਂ ਤੁਸੀਂ ਮੇਰੀ ਗੱਲ ਸੁਣੋ, ਇਹ ਰਿਜ਼ਲਟ ਦੀ ਜਿਹੜੀ ਗੱਲ ਆ, ਦੇਖੋ ਗੱਲ ਇਹ ਹੈ, congress ਦੇ ਹਰ ਵਰਕਰ ਨੇ ਮਿਹਨਤ ਕੀਤੀ ਹੈ, ਹਰ ਵਰਕਰ ਨੇ ਕੰਮ ਕੀਤਾ ਹੈ, ਹਰ ਨੇਤਾ ਨੇ ਆਪੋ ਆਪਣਾ ਰੋਲ ਅਦਾ ਕੀਤਾ ਹੈ। ਪਰ ਇੱਥੇ ਜਿਹੜੀ ਦੂਸਰੇ ਪਾਸੇ ਜਿੱਤ ਹੋਈ ਆ, ਮੈਂ ਕਹਿੰਦਾ ਉਹ ਤਾਂ ਪ੍ਰਸ਼ਾਸਨ ਦਾ ਧੰਨਵਾਦ ਕਰਨ ਆਪ ਵਾਲੇ ਜਾ ਕੇ, ਜਿਨ੍ਹਾਂ ਨੇ ਬੜੀ ਵੱਡੀ ਸੇਵਾ ਨਿਭਾਈ ਹੈ ਇਹਦੇ ਵਿੱਚ। ਇੱਥੇ ਸਮਾਨ ਕਿਵੇਂ ਖੁੱਲ੍ਹਾ ਵੰਡਿਆ, ਕਿਵੇਂ ਲੋਕਾਂ ਦੇ ਨਾਲ ਉਹ ਜੋ ਉਹਨਾਂ ਦਾ ਇਲੈਕਸ਼ਨ ਲੜਨ ਦਾ ਤਰੀਕਾ, ਕਿਉਂਕਿ ਜਿਹੜੀ ਵੋਟ ਹੈ ਤੁਹਾਡੀ ਇੱਕ ਮਤਦਾਨ, ਮਤ ਦਾ ਦਾਨ ਕਰਨਾ ਹੁੰਦਾ। ਅਤੇ ਪਰ ਅੱਜ ਮਤ ਦਾ ਦਾਨ ਨਹੀਂ, ਅੱਜ ਤਾਂ ਜਿਵੇਂ ਉਹ ਛੋਟ
ਬਾਬਾ ਬਾਬਾ ਸਾਹਿਬ ਜੀ, ਮੈਂ ਇੱਕ ਗੱਲ ਕਹਿ ਦੇਵਾਂ, ਬਾਹਰਲੇ ਐਮ ਐਲ ਏ ਸੀਗੇ, ਵੈਦ ਸਾਹਿਬ ਨਹੀਂ ਚੱਲ ਰਹੇ ਸੀ, ਡਾਵਰ ਸਾਹਿਬ ਨਹੀਂ ਚੱਲ ਰਹੇ ਸੀ, ਪਾਂਡੇ ਸਾਹਿਬ ਨਹੀਂ ਚੱਲ ਰਹੇ ਸੀ, ਹੋਰ ਮੈਂ ਸੰਜੇ ਜੀ, ਮੈਂ ਕਿੰਨੀ ਕੁ ਲਿਸਟ ਐਵੇਂ ਦੀ ਦਿਖਾ ਦੇਵਾਂ।
ਡਾਵਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਨਹੀਂ ਨਹੀਂ, ਡਾਵਰ ਬਕਾਇਦਾ ਇੱਕ ਵਾਰਡ ਦੇ ਵਿੱਚ ਡਿਊਟੀ ਦੇ ਰਿਹਾ ਸੀ। ਮੈਂ ਆਪ ਆਹ ਜਿਹੜੇ ਇਲੈਕਸ਼ਨ ਨੇ, ਆਹ ਜਿਹੜੀਆਂ ਸੌਰੀ, congress ਇੱਕ ਪਰਿਵਾਰ ਹੈ, ਘਰੇ ਪਰਿਵਾਰਾਂ ਦੇ ਵਿੱਚ ਵੀ ਬੱਚੇ ਨਹੀਂ ਸਾਰੇ ਖੁਸ਼ ਹੁੰਦੇ, ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ ਨੇ।
ਤੁਹਾਨੂੰ ਦਿੱਤਾ ਕਿ ਨਹੀਂ ਸਨਮਾਨ?
ਅਤੇ ਮੇਰੀ ਮੇਰੀ
ਕਿਉਂਕਿ ਤੁਸੀਂ ਮੇਰੀ ਗੱਲ ਸੁਣੋ, ਤੁਹਾਡੇ ਤੋਂ ਬਾਅਦ ਚ ਕਾਂਗਰਸੀ ਆਏ ਨੇ ਜਿਹੜੇ ਐਮ ਐਲ ਏ ਵੀ ਬਣ ਗਏ, ਤੁਹਾਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ ਜਦਕਿ ਤੁਸੀਂ ਇੰਨੀ ਮਿਹਨਤ ਕੀਤੀ congress ਲਈ?
ਚਲੋ ਸ਼ਾਇਦ ਮੈਂ ਉਹਨਾਂ ਦੀ ਕਸਵੱਟੀ 'ਤੇ ਪੂਰਾ ਨਾ ਉਤਰਿਆ ਹੋਵਾਂ, ਮੇਰੇ ਕੰਮਾਂ 'ਚ ਕੋਈ ਕਮੀ ਹੋਵੇ ਆਉਣ ਵਾਲੇ।
ਤੁਸੀਂ ਜੇ ਮੰਨਦੇ ਹੋ ਕਿ congress ਠੀਕ ਸੀ,
ਨਹੀਂ ਨਹੀਂ, ਹੋ ਸਕਦਾ, ਹੋ ਸਕਦਾ ਮੈਂ ਕਿਹਾ, ਕਿਉਂਕਿ ਉਹ ਜਿਹੜੇ ਉਹਨਾਂ ਦੇ ਮਾਪਦੰਡ ਨੇ, ਸ਼ਾਇਦ ਮੈਂ ਉਹਨਾਂ 'ਤੇ ਨਾ ਪੂਰਾ ਉਤਰਿਆ ਹੋਵਾਂ। ਮੇਰੇ ਮੇਰੇ ਕੰਮ ਦੇ ਵਿੱਚ, ਕੁਰਬਾਨੀ ਦੇ ਵਿੱਚ, ਸੀਨੀਅਰਟੀ 'ਚ ਹਜੇ ਹੋਰ ਪੰਜ ਸੱਤ ਸਾਲ ਲੱਗਣੇ ਹੋਣ, ਦਸ ਸਾਲ ਲੱਗਣੇ ਹੋਣ।
congress ਠੀਕ ਹੈ ਤੁਹਾਡੇ ਹਿਸਾਬ ਨਾਲ, ਇਕਜੁੱਟ ਹੈ ਪੂਰੇ ਪੰਜਾਬ 'ਚ।
ਹਾਂ, congress ਠੀਕ ਹੈ, ਪੂਰੇ ਪੰਜਾਬ 'ਚ ਠੀਕ ਹੈ, ਕੋਈ ਐਸੀ ਗੱਲ ਨਹੀਂ। ਅਸੀਂ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਵਾਂਗੇ, ਜਿਹੜਾ ਸਾਡਾ ਸੀਨੀਅਰ ਨੇਤਾ ਹੋਏਗਾ ਉਹ ਪੰਜਾਬ ਦਾ ਮੁੱਖ ਮੰਤਰੀ ਬਣੇਗਾ।
ਤੁਸੀਂ ਐਮ ਐਲ ਏ ਲੜੋਗੇ ਦੋ ਹਜ਼ਾਰ ਸਤਾਈ 'ਚ?
ਜੇ ਮੈਂ ਤਾਂ ਲੜਨੀ ਚਾਹੁੰਦਾ, ਮੈਂ ਤਾਂ ਇਹ ਤਾਂ ਹੁਣ ਸਮਾਂ ਹੀ ਦੱਸੇਗਾ।
ਦਾਅਵੇਦਾਰੀ ਕਿੱਥੋਂ ਕਰੋਗੇ?
ਹੁਣ ਮੈਂ ਨਹੀਂ, ਅਸੀਂ ਮੈਂ ਤਾਂ ਆਤਮਨਗਰ ਵੀ ਅੱਠ ਸਾਲ ਮਿਹਨਤ ਕੀਤੀ, ਹਾਈ ਕਮਾਂਡ ਨੇ ਕਿਸੇ ਹੋਰ ਦਾ ਫੈਸਲਾ ਲੈ ਲਿਆ, ਉਦੋਂ ਬਾਅਦ ਦੁਬਾਰਾ ਫੇਰ ਕੀਤੀ, ਫੇਰ ਕਿਸੇ ਹੋਰ ਦਾ ਫੈਸਲਾ ਲੈ ਲਿਆ।
ਨਹੀਂ, ਕਿਤੇ ਨਾ ਕਿਤੇ ਮਿਹਨਤ ਤਾਂ ਕਰ ਰਹੇ ਹੋਗੇ।
ਹੁਣ ਮੈਂ ਸਮਝਦਾ ਮੈਂ ਆਤਮਨਗਰ 'ਤੇ ਜਿਹੜੀਆਂ ਸਾਊਥ ਦੋ ਕੰਸਟੀਚੁਐਂਸੀ ਐਸੀਆਂ ਨੇ ਜਿੱਥੇ ਜਿਹੜੀ ਓ ਬੀ ਸੀ ਵੋਟ ਹੈ ਉਹ ਤਕਰੀਬਨ ਫਿਫਟੀ ਪਰਸੈਂਟ ਤੋਂ ਜ਼ਿਆਦਾ ਹੈ, ਅਤੇ ਜ਼ਰੂਰ ਹਾਈ ਕਮਾਂਡ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਅਤੇ ਉੱਥੇ ਅਜਿਹੇ ਲੋਕ ਲੜਾਉਣੇ ਚਾਹੀਦਾ।
ਗਿਲਾ ਸ਼ਿਕਵਾ ਹੈ, ਖੁੱਲ੍ਹ ਕੇ ਨਹੀਂ ਕਹਿ ਰਹੇ ਹੋ।
ਨਹੀਂ, ਗਿਲਾ ਸ਼ਿਕਵਾ ਕੋਈ ਨਹੀਂ, ਗਿਲੇ ਸ਼ਿਕਵੇ ਕੀ ਕਰਾਂਗੇ। ਅੱਜ ਸੰਤਾਲੀ ਸਾਲ ਹੋ ਗਏ congress ਪਾਰਟੀ 'ਚ ਕੰਮ ਕਰਦੇ ਨੂੰ, ਤਿੰਨ ਵਾਰ ਸਟੇਟ ਦੇ ਚੇਅਰਮੈਨ ਬਣ ਗਏ। ਅਸੀਂ ਜੇ ਪਿੱਛੇ ਨੂੰ ਮੁੜ ਕੇ ਦੇਖੀਏ, ਇਹੀ ਬਹੁਤ ਹੈ। ਸਬਰ, ਸੰਤੋਖ, ਤਿਆਗ, ਇਹ ਵੀ ਚੀਜ਼ਾਂ ਹੋਣੀਆਂ ਚਾਹੀਦੀਆਂ।
ਜੇ ਸਤਾਈ ਚ ਸਬਰ, ਸੋਖ, ਸੰਤੋਖ, ਤਿਆਗ ਤੁਹਾਡੇ ਤੋਂ ਮੰਗਿਆ, ਦੇ ਦੋਗੇ?
ਦੇ ਦਾਂਗੇ, ਤਾਂ ਵੀ ਕਿਹੜੀ ਗੱਲ, ਦੇ ਦੇ ਹੀ ਜਾਂਦੇ ਹਾਂ ਅਸੀਂ ਤਾਂ।
ਚਲੋ, ਮਿਹਰਬਾਨੀ ਜੀ। ਕਿਤੇ ਨਾ ਕਿਤੇ ਪੁਰਾਣੇ ਕਾਂਗਰਸੀ ਨੇ, ਬਿਲਕੁਲ ਇੱਕ ਕ੍ਰਾਂਤੀਕਾਰੀ ਕਾਂਗਰਸੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪੈਰਾਂ 'ਚ ਇਹਨਾਂ ਨੇ ਗੋਲੀਆਂ ਖਾਧੀਆਂ ਨੇ ਉਸ ਟਾਈਮ ਜਦੋਂ ਅੱਤਵਾਦ ਦਾ ਦੌਰ ਸੀ। ਬਿਲਕੁਲ, ਆਹ ਤੁਹਾਨੂੰ ਦਿਖਾ ਵੀ ਦਿੰਦੇ ਆ। ਆਹ ਦੇਖੋ ਜੀ, ਇਹਨਾਂ ਦੇ ਆ ਪੈਰਾਂ 'ਚ ਗੋਲੀਆਂ ਲੱਗੀਆਂ ਹੋਈਆਂ ਨੇ। ਆਹ ਦਿਖਾਓ, ਮੈਂ ਕਹੂੰਗਾ ਜਿਹੜੀ ਗੁ- ਅ, ਜਦੋਂ
ਇਹ ਏ ਕੇ ਸੰਤਾਲੀ ਦੀਆਂ ਚੁਰਾਨਵੇਂ ਗੋਲੀਆਂ ਮੈਨੂੰ ਮਾਰਨ ਲਈ ਚਲਾਈਆਂ, ਚੁਰਾਨਵੇਂ। ਦੋ ਮੈਗਜ਼ੀਨ ਖਾਲੀ ਕਰਤੇ। ਮੇਰੇ ਖੱਬੇ ਪਾਸੇ ਬੈਠੇ ਓਮ ਪ੍ਰਕਾਸ਼ ਲੇਖੀ ਮੌਕੇ ਤੇ ਮਰ ਗਏ, ਸੱਜੇ ਪਾਸੇ ਬੈਠੇ ਹਰਿੰਦਰਪਾਲ ਸਿੰਘ ਚੀਮਾ ਮਰ ਗਏ। ਅਤੇ ਅਸੀਂ ਉਹ ਦੋਨੇ ਮੇਰੇ ਸਾਥੀ, ਮੇਰੇ ਅੰਕਲ ਸੀ, ਮੇਰਾ ਦੋਸਤ ਸੀ ਬਹੁਤ ਹੀ ਕਰੀਬੀ, ਮੌਕੇ 'ਤੇ ਮਾਰੇ ਗਏ ਅਤੇ ਸਾਨੂੰ ਬਚ ਗਏ ਬਸ, ਪਤਾ ਨਹੀਂ ਕਾਹਦੇ ਲਈ ਬਚਾ ਕੇ ਰੱਖਿਆ ਰੱਬ ਨੇ।
ਤੁਸੀਂ ਬਚ ਗਏ। congress ਨੇ ਤੁਹਾਨੂੰ ਕੁਛ ਨਾ ਕੁਛ ਦੇਣਾ ਹੋਗਾ ਜਿਹੜੀ ਸੇਵਾਵਾਂ ਦਾ ਮੁੱਲ ਹੈ। ਬਿਲਕੁਲ ਜੀ।
ਹਾਂ, ਚਲੋ ਜੋ ਮਿਲੇ ਠੀਕ।
ਬਿਲਕੁਲ ਜੀ, ਹਾਲਾਂਕਿ ਕਹਿੰਦੇ ਨੇ congress ਤੋਂ ਗਿਲਾ ਸ਼ਿਕਵਾ ਨਹੀਂ ਹੋ ਸਕਦਾ, ਮੈਨੂੰ congress ਹਜੇ ਹੋਰ ਮੋਟੀ ਕਸੌਟੀ 'ਚ ਪਰਖਣਾ ਚਾਹੁੰਦੀ ਹੋਵੇ, ਲੇਕਿਨ ਇਹਨਾਂ ਨੇ congress ਲਈ ਬਹੁਤ ਕੁਝ ਕੀਤਾ। ਅਸੀਂ ਨਹੀਂ ਕਹਿੰਦੇ, ਇਹ ਪਿਛਲਾ ਇਤਿਹਾਸ ਇਹਨਾਂ ਦਾ ਬੋਲਦਾ। ਹਾਲਾਂਕਿ ਚੇਅਰਮੈਨ ਚੇਅਰਮੈਨ ਜ਼ਰੂਰ ਇਹਨਾਂ ਨੂੰ ਮਿਲੀਆਂ ਨੇ, ਇਹ ਇੱਥੇ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਹੁਣ ਇੱਕ ਮੰਥਨ ਦੀ ਕੋਸ਼ਿਸ਼ ਕੀਤੀ ਆ, ਪ੍ਰੋਗਰਾਮ ਚੱਲੂਗਾ ਤਾਂ ਆਪਣੀ ਵਿਚਾਰਧਾਰਾ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ ਕਿ ਇਹ ਮੰਥਨ ਤੁਹਾਡੇ ਹਿਸਾਬ ਨਾਲ ਕਿੱਥੇ ਤੱਕ ਗਲਤ ਤੇ ਕਿੱਥੇ ਤੱਕ ਸਹੀ ਹੈ। ਇਹਨਾਂ ਦੀ ਫੁੱਟ ਦੀ ਵਜ੍ਹਾ ਨਾਲ ਇਹ ਹਾਰ ਹੋਈ ਹੈ ਜਾਂ ਕਈ ਹੋਰ ਕਾਰਨ ਨੇ, ਇਹ ਤੁਸੀਂ ਦੱਸਿਓ। ਲੁਧਿਆਣਾ ਤੋਂ ਹਮਦਰਦ ਟੀਵੀ ਲਈ ਮੈਂ ਰਵਿੰਦਰ ਸਰਾਣਾ।